ਸਤਿ ਸ਼੍ਰੀ ਅਕਾਲ, ਪੰਜਾਬ ਟੁਡੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਸਾਡੇ ਸਾਰੇ ਦਰਸ਼ਕਾਂ ਨੂੰ ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ। ਪੰਜਾਬ ਦੇ ਵਿੱਚ ਸਰਪੰਚੀ ਚੋਣਾਂ ਪੂਰਨ ਰੂਪ ਤੇ ਮੁਕੰਮਲ ਹੋ ਚੁੱਕੀਆਂ ਨੇ। ਇਸ ਮੌਕੇ ਮੈਂ ਬੈਠੀ ਹਾਂ ਬਠਿੰਡਾ ਜ਼ਿਲ੍ਹਾ ਦੇ ਮਾਨਕ ਖਾਨਾ ਪਿੰਡ ਦੇ ਵਿੱਚ, ਜਿੱਥੇ ਇੱਕ 22 ਸਾਲਾਂ ਦੀ ਲੜਕੀ ਨੇ ਸਰਪੰਚ ਬਣ ਕੇ, ਸਰਪੰਚ ਜੋ ਜੇਤੂ ਹੋਏ ਨੇ, ਉਹਨਾਂ ਨੇ ਨਾਮ ਰੌਸ਼ਨ ਕੀਤਾ ਹੈ ਆਪਣੇ ਘਰ ਦਾ ਤੇ ਇਸ ਪਿੰਡ ਦਾ ਵੀ ਮਾਣ ਵਧਾਇਆ ਹੈ। ਮੈਂ ਤੁਹਾਡੀ ਗੱਲ ਕਰਵਾਉਣ ਜਾ ਰਹੀ ਹਾਂ ਸੈਸ਼ਨਦੀਪ ਦੇ ਨਾਲ। ਸਤਿ ਸ਼੍ਰੀ ਅਕਾਲ ਸੈਸ਼ਨਦੀਪ, welcome to Punjab today.
ਸਤਿ ਸ਼੍ਰੀ ਅਕਾਲ ਜੀ।
First of all, many many congratulations, ਤੁਸੀਂ ਸਰਪੰਚ ਬਣੇ ਹੋ। ਤੇ ਇਹ ਤੋਂ ਪਹਿਲਾਂ ਮੈਂ ਪੁੱਛਣਾ ਚਾਹੂੰਗੀ ਕਿ ਤੁਹਾਨੂੰ ਇਨਸਪੀਰੇਸ਼ਨ ਜੋ ਸੀ ਕਿਸ ਤੋਂ ਮਿਲੀ?
ਮੈਨੂੰ ਇਨਸਪੀਰੇਸ਼ਨ ਮੇਰੇ ਪਾਪਾ ਤੋਂ ਹੀ ਮਿਲੀ ਹੈ। ਐਂਡ ਸਭ ਤੋਂ ਪਹਿਲਾਂ ਮੇਰਾ ਇੱਕ ਇਹੀ ਏਮ ਰਿਹਾ ਕਿ ਮੈਂ ਲੋਕਾਂ ਦੀ ਸੇਵਾ ਕਰਾਂ, ਲੋਕਾਂ ਦੀ ਭਲਾਈ ਕਰਾਂ। ਤਾਂ ਇਹਦੇ ਵਿੱਚ ਮੈਂ ਇਸ ਲਈ ਮੈਂ ਸਿਵਲ ਸਰਵਿਸਿਜ਼ ਦੀ ਤਿਆਰੀ ਵੀ ਕਰ ਰਹੀ ਸੀ ਐਂਡ ਉਹਦੇ ਮੇਰੀ ਤਿਆਰੀ ਦੇ ਵਿੱਚ ਹੀ ਮੈਨੂੰ ਇੱਕ ਓਪਰਚੁਨਿਟੀ ਮਿਲੀ ਇਹ ਸਰਪੰਚੀ ਦੀ ਚੋਣ ਦੀ, ਜੋ ਕਿ ਮੈਂ ਇਸ ਨੂੰ ਗਵਾਉਣਾ ਨਹੀਂ ਚਾਹਿਆ।
ਜੀ। ਸੋ ਤੁਹਾਡੇ ਘਰ ਦੇ ਵਿੱਚੋਂ ਵੀ ਪਹਿਲਾਂ ਕੋਈ ਸਰਪੰਚ ਰਹੇ ਨੇ ਜਾਂ ਤੁਸੀਂ ਫਸਟ ਟਾਈਮ ਸਰਪੰਚ ਬਣੇ ਹੋ?
ਨਹੀਂ, ਮੇਰੇ ਦਾਦਾ ਜੀ ਸਰਪੰਚ ਸੀਗੇ 2002 ਤੋਂ 2008 ਤੱਕ ਸਭ ਤੋਂ ਪਹਿਲਾਂ। ਹਾਂਜੀ।
ਸੋ ਤੁਸੀਂ ਜੋ ਸਰ ਇਹ ਇਲੈਕਸ਼ਨ ਤੁਸੀਂ ਕੰਟੈਸਟ ਕੀਤੀ, ਤਾਂ ਕੀ ਤੁਸੀਂ ਆਜ਼ਾਦ ਖੜੇ ਹੋਏ ਹੋ ਜਾਂ ਕਿਸੇ ਪਾਰਟੀ ਦੇ ਨਾਲ ਐਸੋਸੀਏਟ ਹੋ?
ਨਹੀਂ, ਮੈਂ ਕਿਸੇ ਪਾਰਟੀ ਨਾਲ ਐਸੋਸੀਏਟ ਨਹੀਂ ਹਾਂ, ਆਜ਼ਾਦ ਹੀ ਖੜੇ ਹੋਏ ਸੀ ਜੀ।
ਠੀਕ ਹੈ, ਤਾਂ ਕੀ ਵਿਜ਼ਨ ਲੈ ਕੇ ਚੱਲਦੇ ਹੋ ਤੁਸੀਂ ਸੈਸ਼ਨਦੀਪ ਪਿੰਡ ਦੇ ਲਈ? ਕੀ ਤੁਹਾਡੀ ਸੋਚ ਹੈ ਵੀ ਕੀ ਹੋਣਾ ਚਾਹੀਦਾ ਇੱਥੇ, ਕੀ ਬਦਲਾਅ ਹੋਣੇ ਚਾਹੀਦੇ ਨੇ?
ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ ਦੇ ਸਕੂਲ ਦੇ ਵਿੱਚ ਹੀ ਬਹੁਤ ਸਾਰੇ ਬਦਲਾਵ ਚਾਹੀਦੇ ਨੇ ਸਾਨੂੰ ਸਭ, ਜਿਵੇਂ ਕਿ ਉੱਥੋਂ ਦੇ ਬਲੈਕ ਬੋਰਡ ਹੋ ਗਏ ਜਾਂ ਬੇਸਿਕ ਜੋ ਵੀ ਇੱਕ ਇਨਫਰਾਸਟਰਕਚਰ ਹੁੰਦਾ, ਤਾਂ ਕਿ ਬੱਚੇ ਉੱਥੇ ਆਉਣ। ਬੱਚਿਆਂ ਦੀ ਗਿਣਤੀ ਬਹੁਤ ਘੱਟ ਰਹੀ ਹੈ ਸਕੂਲ ਦੇ ਵਿੱਚ। ਇਸ ਲਈ ਸਭ ਤੋਂ ਪਹਿਲਾਂ ਤਾਂ ਮੈਂ ਸਕੂਲ ਲਈ ਹੀ ਕੰਮ ਕਰਨਾ ਚਾਹਾਂਗੀ। ਉਸ ਤੋਂ ਬਾਅਦ ਸਾਡੇ ਪਿੰਡ ਦੇ RO ਲਈ, ਉਹ ਕਿਉਂਕਿ ਉਹ ਬੰਦ ਪਿਆ ਹੈ ਕਾਫੀ ਸਮੇਂ ਤੋਂ, ਐਂਡ ਡਰੇਨੇਜ ਸੀਵੇਜ ਸਿਸਟਮ ਹੋਣਾ ਚਾਹੀਦਾ। ਐਂਡ ਸਾਡੇ ਪਿੰਡ ਦੀਆਂ ਸੜਕਾਂ ਦੀ ਹਾਲਤ ਵੀ ਕਾਫੀ ਖਸਤਾ ਹਾਲਤ ਹੈ, ਇਸ ਲਈ ਉਹ 'ਤੇ ਵੀ ਕੰਮ ਕਰਨਾ ਚਾਹਾਂਗੀ।
ਜੇ ਆਪਾਂ ਵਿਮਨ ਐਮਪਾਵਰਮੈਂਟ ਦੀ ਗੱਲ ਕਰੀਏ ਸੈਸ਼ਨਦੀਪ, ਤੁਸੀਂ ਸਭ ਤੋਂ ਘੱਟ ਉਮਰ ਦੇ ਸਰਪੰਚ ਬਣੇ ਹੋ ਜ਼ਿਲ੍ਹਾ ਬਠਿੰਡਾ ਦੇ ਵਿੱਚ, ਤੇ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਵੀ you have set an example for girls. ਤਾਂ ਕੀ ਸੋਚਦੇ ਹੋ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੁੜੀਆਂ ਲਈ ਕੀ ਹੋਣਾ ਚਾਹੀਦਾ, ਇਹ ਵੀ ਦੱਸੋ।
ਮੈਂ ਇਹ ਸੋਚਦੀ ਹਾਂ ਕਿ ਕੁੜੀਆਂ ਨੂੰ ਵੀ ਇਸ ਖੇਤਰ ਵਿੱਚ ਆਉਣਾ ਚਾਹੀਦਾ ਹੈ, because ਇਹਦੇ ਵਿੱਚ ਵੀ ਕਾਫੀ ਸਕੋਪ ਹੈ। ਐਂਡ ਲੋਕਾਂ ਦੀ ਭਲਾਈ ਕਰਨਾ ਇੱਕ ਸਭ ਦੀ, ਮਤਲਬ ਹਰ ਕੋਈ ਸੋਚਦਾ ਹੈ ਬਟ ਕੋਈ ਕੰਮ ਨਹੀਂ ਕਰ ਪਾਉਂਦਾ ਉਸ 'ਤੇ। ਇਸ ਲਈ ਮੈਂ ਚਾਹਾਂਗੀ ਕਿ ਕੁੜੀਆਂ ਵੀ ਇਸ ਖੇਤਰ ਵਿੱਚ ਅੱਗੇ ਵਧਣ ਐਂਡ ਮੈਂ ਉਹਨਾਂ ਦੇ ਪੇਰੈਂਟਸ ਨੂੰ ਵੀ ਅਪੀਲ ਕਰਾਂਗੀ ਕਿ ਉਹ ਕੁੜੀਆਂ ਨੂੰ ਵੀ ਅੱਗੇ ਆਉਣ ਦੇਣ ਐਂਡ ਉਹਨਾਂ ਦੇ ਸੁਪਨੇ ਸਾਕਾਰ ਕਰਨ।
ਸੋ ਤੁਸੀਂ ਸਰਪੰਚ ਬਣੇ ਹੋ ਤਾਂ ਕ੍ਰੈਡਿਟ ਕਿਹਨੂੰ ਦਿਓਗੇ ਤੁਸੀਂ ਇਸ ਗੱਲ ਦਾ?
ਮੈਂ ਆਪਣੇ ਪਿੰਡ ਦੇ ਵੋਟਰਾਂ ਨੂੰ ਦਊਂਗੀ ਸਭ ਤੋਂ ਪਹਿਲਾਂ, ਜਿਨ੍ਹਾਂ ਨੇ ਮੈਨੂੰ ਸਰਪੰਚ ਚੁਣਿਆ, ਐਂਡ ਮੈਂ ਆਪਣੇ ਪੇਰੈਂਟਸ ਅਤੇ ਆਪਣੀ ਫੈਮਿਲੀ ਨੂੰ ਵੀ ਦਊਂਗੀ, ਜਿਨ੍ਹਾਂ ਨੇ ਮੇਰੇ 'ਤੇ ਇੰਨਾ ਭਰੋਸਾ ਦਿਖਾਇਆ ਕਿ ਮੈਨੂੰ ਸਰਪੰਚ ਬਣਾਉਣ ਦੇ ਲਈ ਸੋਚਿਆ ਉਹਨਾਂ ਨੇ।
ਜੀ, ਕਿੰਨਾ ਕੁ ਚੈਲੰਜਿੰਗ ਸੀ ਤੁਹਾਡੇ ਲਈ ਇਹ ਕੰਟੈਸਟ ਕਰਨਾ ਸਰਪੰਚੀ ਦੀ ਇਲੈਕਸ਼ਨ?
ਕਾਫੀ ਚੈਲੰਜਿੰਗ ਸੀਗਾ। ਜਿਵੇਂ ਕਿ ਸਭ ਤੋਂ ਪਹਿਲਾਂ ਇਹੀ ਚੈਲੰਜ ਹੁੰਦਾ ਸੀ ਕਿ ਲੋਕ ਇਹੀ ਕਹਿੰਦੇ ਸੀ ਵੀ ਕੁੜੀ ਹੈ, ਇਹਨੂੰ ਸਰਪੰਚ ਕਿਉਂ ਬਣਾ ਰਹੇ ਹੋ, ਕਿਉਂਕਿ ਕੁੜੀ ਦਾ ਤਾਂ ਵਿਆਹ ਹੋ ਜਾਏਗਾ, ਚਲੀ ਜਾਵੇਗੀ, ਜਾਂ ਇਹ ਸੀ ਕਿ ਕੁੜੀ ਕਿਵੇਂ ਸਰਪੰਚੀ ਸੰਭਾਲੇਗੀ। ਤਾਂ ਮੇਰੇ ਨਾਲ ਮੇਰੇ ਘਰਦਿਆਂ ਨੇ ਇਸ ਗੱਲ 'ਤੇ ਵੀ ਕਾਫੀ ਸਪੋਰਟ ਕੀਤਾ ਐਂਡ ਇਨ ਲੋਕਾਂ ਨੂੰ ਚੰਗੀ ਤਰ੍ਹਾਂ ਜਵਾਬ ਦਿੱਤਾ।
ਜੀ, ਤੁਹਾਡੇ ਤੋਂ ਪਹਿਲਾਂ ਕੋਈ ਲੜਕੀ ਇਸ ਪਿੰਡ ਦੀ ਸਰਪੰਚ ਰਹੀ ਹੈ ਜਾਂ ਕੋਈ ਹੋਰ ਲੇਡੀ ਤੁਹਾਡੇ ਤੋਂ ਪਹਿਲਾਂ?
ਨਹੀਂ, ਕੋਈ ਸਰਪੰਚ ਨਹੀਂ ਰਹੀ।
You are the first girl.
ਹਾਂਜੀ।
ਹੁਣ ਕੀ ਅੱਗੇ ਦੀ ਤੁਹਾਡੇ ਕੀ ਰਹੇਗਾ ਸਾਰਾ ਕ੍ਰਾਈਟੇਰੀਆ, ਕਿਸ ਤਰ੍ਹਾਂ ਤੁਸੀਂ ਕੰਮ ਕਰੋਗੇ, ਕੀ ਕੀ ਪ੍ਰਾਇਓਰਟੀਜ਼ ਹੈਗੀਆਂ ਨੇ ਪਿੰਡ ਦੀਆਂ?
ਪ੍ਰਾਇਓਰਟੀਜ਼ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ, ਇਹੀ ਹੈ ਕਿ ਸਾਡੇ ਸਕੂਲ ਪ੍ਰਾਇਓਰਟੀ ਰਹੇਗੀ, ਡਿਸਪੈਂਸਰੀ ਹੋਣੀ ਚਾਹੀਦੀ ਹੈ ਸਾਡੇ ਸਕੂਲ ਦੇ ਵਿੱਚ। ਸਾਡੇ ਪਿੰਡ ਵਿੱਚ ਇੱਕ ਜਿੰਮ ਵੀ ਸੀ ਜੋ ਕਿ ਬਹੁਤ ਇਸ ਵਕਤ ਖਸਤਾ ਹਾਲਤ ਵਿੱਚ ਹੈ।
ਅੱਛਾ।
ਮਤਲਬ ਸੁਵਿਧਾਵਾਂ ਤਾਂ ਬਹੁਤ ਨੇ ਪਿੰਡ ਵਿੱਚ, ਬਟ ਉਹਨਾਂ ਨੂੰ ਮੇਨਟੇਨ ਨਹੀਂ ਕੀਤਾ ਜਾ ਰਿਹਾ। ਅਸੀਂ ਚਾਹਾਂਗੇ ਕਿ ਜੋ ਵੀ ਹੈ ਸਾਡੇ ਪਿੰਡ ਵਿੱਚ, ਅਸੀਂ ਉਹਨੂੰ ਚੰਗੀ ਤਰ੍ਹਾਂ ਮੇਨਟੇਨ ਕਰੀਏ।
ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਆਈਏਐਸ ਦੀ ਪ੍ਰੀਪਰੇਸ਼ਨ ਵੀ ਤੁਸੀਂ ਨਾਲ ਨਾਲ ਕਰ ਰਹੇ ਹੈਗੇ ਹੋ ਤੇ ਇਹ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਹੈ, ਪਿੰਡ ਦੀ ਜ਼ਿੰਮੇਵਾਰੀ ਤੁਹਾਡੇ ਤੇ ਹੈਗੀ ਹੈ। ਸੋ ਤੁਸੀਂ ਇਸ ਚੀਜ਼ ਨੂੰ ਕਿਵੇਂ ਟੈਕਲ ਕਰੋਗੇ, ਕਿਵੇਂ ਮੈਨੇਜ ਕਰੋਗੇ ਤੁਹਾਡੀ ਸਟੱਡੀ ਨੂੰ ਤੇ ਨਾਲ ਸਰਪੰਚੀ ਨੂੰ ਵੀ?
ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਆਪਣੀ ਸਟੱਡੀਜ਼ 'ਤੇ ਕੋਈ ਇਫੈਕਟ ਨਾ ਹੋਣ ਦੇਵਾਂ ਐਂਡ ਜਿੰਨੇ ਮਤਲਬ ਆਵਰਸ ਚਾਹੀਦੇ ਆ ਮੈਂ ਆਪਣੀ ਸਟੱਡੀ ਦੇ ਲਈ ਕੱਢੂੰਗੀ ਅਤੇ ਨਾਲ ਦੀ ਨਾਲ ਮੈਂ ਆਪਣੇ ਪਿੰਡ ਦੇ ਲੋਕਾਂ ਦੀ ਸਹਾਇਤਾ ਦੇ ਨਾਲ ਸਰਪੰਚੀ ਵੀ ਮੁਕੰਮਲ ਕਰਾਂਗੀ।
ਜੀ, ਇੱਕ ਬਹੁਤ ਵੱਡਾ ਇਸ਼ੂ ਹਜੇ ਪੰਜਾਬ ਦੇ ਵਿੱਚ ਹੈ ਜੋ ਹਜੇ ਤੱਕ ਨਾ ਕੋਈ ਪੋਲੀਟੀਕਲ ਪਾਰਟੀ ਉਸ ਨੂੰ ਦੇਖ ਰਹੀ ਹੈ ਤੇ ਨਾ ਹੀ ਕੋਈ ਨਾ ਕੋਈ ਐਮਪੀ ਉਸ ਚੀਜ਼ ਨੂੰ ਦੇਖ ਰਿਹਾ ਹੈ, ਉਹ ਹੈਗਾ ਦਹੇਜ ਦਾ। ਜੇ ਆਪਾਂ ਦੇਖੀਏ ਤਾਂ ਕੁੜੀਆਂ ਬਹੁਤ ਸਫਰ ਕਰ ਰਹੀਆਂ ਨੇ ਇਸ ਪ੍ਰੋਬਲਮ ਨੂੰ ਲੈ ਕੇ, ਜਾਂ ਉਹਨਾਂ ਨਾਲ ਫਰਾਡ ਹੋ ਜਾਂਦਾ, ਉਹਨਾਂ ਦੇ ਇਨ-ਲਾਜ਼ ਚਲੇ ਜਾਂਦੇ ਆ, ਓਵਰਸੀਜ਼ ਚਲੇ ਜਾਂਦੇ ਨੇ। ਤਾਂ ਇਸ ਚੀਜ਼ ਦੇ ਉੱਪਰ ਤੁਹਾਡੀ ਕੀ ਰਾਏ ਹੈ? ਤੁਸੀਂ ਕੀ ਦੇਖਦੇ ਹੋ ਵੀ ਇਸ ਚੀਜ਼ ਨੂੰ ਕਿਸ ਤਰ੍ਹਾਂ ਸਹੀ ਕੀਤਾ ਜਾ ਸਕਦਾ, ਕਿਸ ਤਰ੍ਹਾਂ ਇਹਨੂੰ ਮੈਨੇਜ ਕੀਤਾ ਜਾ ਸਕਦਾ ਹੈ?
ਇਸ ਨੂੰ ਸਹੀ ਕਰਨ ਲਈ ਸਭ ਤੋਂ ਪਹਿਲਾਂ ਤਾਂ ਵੂਮਨ ਐਮਪਾਵਰਮੈਂਟ ਹੀ ਜ਼ਰੂਰੀ ਹੈ। ਕੁੜੀਆਂ ਨੂੰ, ਲੜਕੀਆਂ ਨੂੰ ਪੜ੍ਹਾਇਆ ਜਾਣਾ ਚਾਹੀਦਾ ਐਂਡ ਉਹਨਾਂ ਨੂੰ ਮੈਂ ਚਾਹੁੰਦੀ ਹਾਂ ਕਿ ਸੈਲਫ ਡਿਫੈਂਸ ਵੀ ਸਿਖਾਉਣਾ ਚਾਹੀਦਾ, ਜਿਸ ਨਾਲ ਉਹ ਆਪਣੇ ਆਪ ਨੂੰ ਬਚਾ ਸਕਣ ਇਹੋ ਜਿਹੀਆਂ ਕੁਰੀਤੀਆਂ ਤੋਂ। ਐਂਡ ਜੇ ਉਹਨਾਂ ਕੋਲ ਪੜ੍ਹਾਈ ਹੋਊਗੀ, ਨੌਲੇਜ ਹੋਊਗੀ, ਤਾਂ ਇਹੋ ਜਿਹੀ ਜੋ ਕਿ ਕੁਰੀਤੀ ਹੁੰਦੀ ਹੈ ਉਸ ਦਾ ਸ਼ਿਕਾਰ ਹੋਣ ਤੋਂ ਬਚ ਜਾਣਗੀਆਂ।
ਜੀ, thank you so much Sessiondeep. ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਪਣੀ ਜ਼ਿੰਦਗੀ ਦੇ ਵਿੱਚ ਇਸ ਮੁਕਾਮ ਤੇ ਪਹੁੰਚਣ ਕਿ ਹੋਰ ਵੀ ਮਾਣ ਹੋਵੇ ਸਾਡੇ ਸ਼ਹਿਰ ਨੂੰ, ਪੰਜਾਬ ਨੂੰ ਇਸ ਧੀ ਦੇ ਉੱਪਰ। ਬਠਿੰਡਾ ਤੋਂ ਰਜਤ ਸਕਸੈਨਾ ਦੇ ਨਾਲ ਆਕਾਂਕਸ਼ਾ ਸਕਸੈਨਾ, ਪੰਜਾਬ ਟੁਡੇ।